ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸੇਵਾ ਅਤੇ ਕਰੁਣਾ ਇਹ ਦੋ ਗੁਣ ਹਨ ਜੋ ਕਿਸੇ ਵੀ ਮਨੁੱਖ ਦੇ ਜੀਵਨ ਨੂੰ ਉੱਚਾ ਬਣਾ ਸਕਦੇ ਨੇ। ਗੁਰੂ ਦੀ ਬਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਹਰ ਜੀਵ ਜੰਤੂ ਵਿੱਚ ਰੱਬ ਦਾ ਨੂਰ ਵਸਦਾ ਹੈ, ਕਿ ਜਿਸ ਨੇ ਵੀ ਦੂਜਿਆਂ ਤੇ ਤਰਸ ਕੀਤਾ ਉਸ ਤੇ ਆਪੇ ਗੁਰੂ ਦੀ ਮਿਹਰ ਹੋ ਜਾਂਦੀ ਹੈ। ਸੋ ਸੰਗਤ ਜੀ, ਅੱਜ ਅਸੀਂ ਇੱਕ ਅਜਿਹੇ ਸੰਤ ਜੀ ਦੀ ਕਹਾਣੀ ਤੁਹਾਨੂੰ ਸੁਣਾਵਾਂਗੇ ਜਿਨ੍ਹਾਂ ਨੇ ਕੁੱਤੇ ਨੂੰ ਰੋਟੀ ਪਾਉਣ ਤੇ ਸੇਵਾ ਬਾਰੇ ਅਜਿਹੀਆਂ ਗੱਲਾਂ ਦੱਸੀਆਂ ਨੇ ਜੋ ਕਿਸੇ ਵੀ ਮਨੁੱਖ ਦੀ ਸੋਚ ਨੂੰ ਬਦਲ ਸਕਦੀਆਂ ਨੇ। ਤਾਂ ਸੰਗਤ ਜੀ, ਅੱਜ ਦਾ ਜ਼ਰੂਰੀ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਸੰਗਤ ਦੇ ਚਰਨਾਂ ਵਿੱਚ ਇੱਕ ਹੀ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਅਤੇ ਨਾਲ ਦੀ ਨਾਲ ਇਸ ਕਥਾ ਨੂੰ ਵੀ ਪੂਰਾ ਸਰਵਣ ਕਰਨਾ ਜੀ। ਸੋ ਸੰਗਤ ਜੀ, ਅੱਗੇ ਵਧਣ ਤੋਂ ਪਹਿਲਾਂ ਆਓ ਇਕਾਗਰਤ ਹੋ ਕੇ ਇਹ ਵੀਰਤਾ ਸੁਣੀਏ ਤੇ ਅਸੀਂ ਵੀ ਗੁਰੂ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰ ਸਕੀਏ। ਸੋ ਸੰਗਤ ਜੀ, ਇੱਕ ਪਿੰਡ ਵਿੱਚ ਬੜੇ ਹੀ ਮਹਾਨ ਸੰਤ ਆਏ ਹੋਏ ਸਨ। ਸੰਗਤ ਜੀ, ਉਹ ਸੰਤ ਕੋਈ ਆਮ ਵਿਅਕਤੀ ਨਹੀਂ ਸਨ, ਸਗੋਂ ਉਹਨਾਂ ਉੱਪਰ ਪਰਮ ਪਿਤਾ ਪਰਮੇਸ਼ਵਰ ਦੀ ਕਿਰਪਾ ਸੀ ਅਤੇ ਉਹਨਾਂ ਸੰਤਾਂ ਜੀ ਦੇ ਜੋ ਵੀ ਉਪਦੇਸ਼ ਸਨ ਅਤੇ ਸੰਗਤ ਜੀ, ਉਹਨਾਂ ਸੰਤਾਂ ਦੀ ਗੱਲ ਸੁਣ ਕੇ ਹਰ ਇੱਕ ਮਨੁੱਖ ਦੇ ਹਿਰਦੇ ਪਲਟ ਜਾਂਦੇ ਸਨ ਕਿ ਜੋ ਕੋਈ ਵੀ ਉਹਨਾਂ ਦੀ ਹਜ਼ੂਰੀ ਵਿੱਚ ਆ ਜਾਂਦਾ ਸੀ ਉਹ ਆਪਣੇ ਆਪ ਨੂੰ ਧੰਨ ਸਮਝਦਾ ਸੀ। ਪਿੰਡ ਦੇ ਵੱਡੇ ਵੱਡੇ ਜ਼ਿਮੀਂਦਾਰ, ਗਰੀਬ, ਮਜ਼ਦੂਰ, ਬਜ਼ੁਰਗ, ਨੌਜਵਾਨ, ਸੰਗਤ ਜੀ, ਪਿੰਡ ਦਾ ਹਰ ਇੱਕ ਇਨਸਾਨ ਉਹਨਾਂ ਦੀ ਬਚਨ ਬਾਣੀ ਸੁਣਨ ਲਈ ਆਇਆ। ਸੰਗਤ ਜੀ, ਸੰਤ ਜੀ ਆਉਂਦੇ ਹਨ। ਆਉਂਦੇ ਹੀ ਉਹਨਾਂ ਨੇ ਸਭ ਨੂੰ ਬੈਠਣ ਲਈ ਕਿਹਾ। ਉਹਨਾਂ ਨੇ ਬਹੁਤ ਸ਼ਾਂਤ ਅਵਸਥਾ ਵਿੱਚ ਆਪਣੀਆਂ ਅੱਖਾਂ ਬੰਦ ਕੀਤੀਆਂ ਅਤੇ ਫਿਰ ਇੱਕ ਗੰਭੀਰ ਵਚਨ ਕਹੇ, ਅਸੀਂ ਧਨ ਦੀ ਭਾਲ ਵਿੱਚ ਦੌੜ ਰਹੇ ਹਾਂ, ਪਰ ਕੀ ਅਸੀਂ ਧਰਮ ਦੀ ਭਾਲ ਕਰ ਰਹੇ ਹਾਂ? ਕੀ ਅਸੀਂ ਗੁਰੂ ਦੇ ਹੁਕਮ ਵਿੱਚ ਤੁਰ ਰਹੇ ਹਾਂ? ਸੰਗਤ ਜੀ, ਇਹ ਗੱਲ ਸੁਣ ਕੇ ਸਭ ਹੀ ਲੋਕ ਚੁੱਪ ਹੋ ਗਏ। ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਸੰਤ ਜੀ ਨੇ ਕਿਹਾ, ਅਸੀਂ ਰੋਜ਼ ਅਰਦਾਸ ਕਰਦੇ ਹਾਂ, ਪਰ ਕੀ ਅਸੀਂ ਗੁਰੂ ਦੇ ਦੱਸੇ ਰਾਹ ਤੇ ਤੁਰਦੇ ਹਾਂ?
ਤਾਂ ਸੰਤ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਇੱਕ ਬਜ਼ੁਰਗ ਆਦਮੀ ਖੜ੍ਹਾ ਹੋ ਜਾਂਦਾ ਹੈ ਅਤੇ ਇਹ ਪੁੱਛਣ ਲੱਗਦਾ ਹੈ ਕਿ ਸੰਤ ਜੀ, ਮੈਂ ਹਮੇਸ਼ਾ ਦਾਨ ਪੁੰਨ ਕਰਦਾ ਹਾਂ, ਪਰ ਮੈਨੂੰ ਹਲੇ ਤੱਕ ਕੋਈ ਲਾਭ ਨਹੀਂ ਮਿਲਿਆ। ਮੇਰੇ ਕਰਜ਼ੇ ਨਹੀਂ ਉਤਰੇ ਤੇ ਨਾ ਹੀ ਮੇਰੀ ਆਮਦਨ ਵਿੱਚ ਵਾਧਾ ਹੋਇਆ ਹੈ। ਤਦ ਸੰਗਤ ਜੀ, ਸੰਤ ਜੀ ਨੇ ਮੁਸਕਰਾਉਣ ਲੱਗੇ ਤੇ ਸੰਤ ਜੀ ਨੇ ਹੱਸਦੇ ਹੋਏ ਪੁੱਛਿਆ, ਦੱਸ ਤੂੰ ਦਾਨ ਕਿਵੇਂ ਕਰਦਾ ਏਂ? ਤਾਂ ਉਹ ਬਜ਼ੁਰਗ ਕਹਿਣ ਲੱਗਾ, ਮੈਂ ਪਿੰਡ ਦੇ ਗੁਰਦੁਆਰੇ ਵਿੱਚ 10-20 ਰੁਪਏ ਰੱਖ ਆਉਂਦਾ ਹਾਂ ਅਤੇ ਕਦੇ-ਕਦੇ ਲੰਗਰ ਵਿੱਚ ਵੀ ਸੇਵਾ ਕਰ ਲੈਂਦਾ ਹਾਂ। ਸੰਗਤ ਜੀ, ਸੰਤ ਜੀ ਨੇ ਥੋੜ੍ਹਾ ਜਿਹਾ ਸੋਚ ਕੇ ਕਿਹਾ ਕਿ ਤੂੰ ਬਚਪਨ ਵਿੱਚ ਆਪਣੇ ਮਾਪਿਆਂ ਕੋਲੋਂ ਕੀ ਕੀ ਲਿਆ? ਤਾਂ ਆਦਮੀ ਆਖਣ ਲੱਗਾ, ਮਾਪਿਆਂ ਨੇ ਮੇਰੀ ਪਾਲਣਾ ਕੀਤੀ, ਮੈਨੂੰ ਖਾਣ ਪੀਣ ਲਈ ਦਿੱਤਾ, ਮੈਨੂੰ ਪੜ੍ਹਾਇਆ ਤੇ ਸਾਰੀ ਜ਼ਿੰਦਗੀ ਮੇਰਾ ਧਿਆਨ ਰੱਖਿਆ। ਸੰਤ ਜੀ ਫਿਰ ਪੁੱਛਣ ਲੱਗੇ ਕਿ ਫਿਰ ਤੂੰ ਆਪਣੇ ਮਾਪਿਆਂ ਨੂੰ ਕੀ ਦਿੱਤਾ? ਤਾਂ ਉਹ ਆਦਮੀ ਇਹ ਗੱਲ ਸੁਣ ਕੇ ਚੁੱਪ ਹੋ ਗਿਆ, ਉਸ ਨੂੰ ਕੋਈ ਵੀ ਜਵਾਬ ਨਹੀਂ ਆਇਆ। ਤਦ ਸੰਤ ਜੀ ਕਹਿਣ ਲੱਗੇ ਕਿ ਇਹ ਦਾਨ ਸਿਰਫ ਗੁਰੂ ਘਰ ਵਿੱਚ ਪੈਸਾ ਰਖਾਉਂਦਾ ਆਉਣ ਦਾ ਨਾਮ ਨਹੀਂ ਹੁੰਦਾ। ਦਾਨ ਦਾ ਅਸਲ ਅਰਥ ਹੈ ਕਿਸੇ ਦੀ ਭਲਾਈ ਕਰਨਾ, ਕਿਸੇ ਦੀ ਲੋੜਵੰਦ ਲੋੜ ਨੂੰ ਪੂਰਾ ਕਰਨਾ, ਕਿਸੇ ਦੀ ਭੁੱਖ ਮਿਟਾਉਣਾ। ਜੇਕਰ ਤੂੰ ਇਹ ਸੋਚ ਕੇ ਦਾਨ ਕਰ ਰਿਹਾ ਹੈ ਕਿ ਤੇਰੀ ਆਮਦਨ ਵਿੱਚ ਵਾਧਾ ਹੋਵੇ, ਤੇਰੇ ਵਪਾਰ ਵਿੱਚ ਵਾਧਾ ਹੋਵੇ, ਤਾਂ ਇਹ ਕੋਈ ਦਾਨ ਨਹੀਂ ਹੈ, ਇਹ ਤਾਂ ਸਗੋਂ ਇੱਕ ਵਪਾਰ ਹੋ ਗਿਆ। ਸੰਤ ਜੀ ਕਹਿਣ ਲੱਗੇ ਕਿ ਤੇਰੇ ਮਾਪਿਆਂ ਨੇ ਤੈਨੂੰ ਸਾਰੀ ਜ਼ਿੰਦਗੀ ਪਾਲਿਆ, ਪਰ ਜਦੋਂ ਉਹ ਬੁੱਢੇ ਹੋਏ ਤਾਂ ਉਹਨਾਂ ਦੀ ਸੇਵਾ ਤੂੰ ਕਿਉਂ ਨਹੀਂ ਕੀਤੀ? ਤੂੰ ਗੁਰੂ ਘਰ ਤਾਂ ਪੈਸੇ ਦਾਨ ਕਰਦਾ ਹੈ, ਗੁਰੂ ਘਰ ਸੇਵਾ ਕਰਦਾ ਹੈ, ਪਰ ਤੂੰ ਆਪਣੇ ਮਾਪਿਆਂ ਦਾ ਖਿਆਲ ਕਿਉਂ ਨਹੀਂ ਰੱਖਿਆ? ਸੰਗਤ ਜੀ, ਇਹ ਗੱਲ ਸੁਣ ਕੇ ਬਜ਼ੁਰਗ ਆਦਮੀ ਚੁੱਪ ਹੋ ਗਿਆ। ਸੰਤ ਜੀ ਕਹਿੰਦੇ, ਅੱਜ ਦੇ ਟਾਈਮ ਤੂੰ ਹੁਣ ਬਜ਼ੁਰਗ ਹੋ ਗਿਆ ਏਂ, ਅੱਜ ਦੇ ਟਾਈਮ ਜੇਕਰ ਕੋਈ ਤੇਰਾ ਖਿਆਲ ਨਾ ਰੱਖੇ ਤਾਂ ਫਿਰ ਤੈਨੂੰ ਕਿਸ ਤਰ੍ਹਾਂ ਦਾ ਲੱਗੇਗਾ? ਇਹ ਗੱਲ ਸੁਣ ਕੇ ਬਜ਼ੁਰਗ ਆਦਮੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਤਦ ਸੰਤ ਜੀ ਨੇ ਕਿਹਾ, ਦਾਨ ਉਹੀ ਹੁੰਦਾ ਹੈ ਜੋ ਨਿਰਮਲ ਮਨ ਨਾਲ ਕੀਤਾ ਜਾਵੇ। ਜਦੋਂ ਤੂੰ ਕਿਸੇ ਦੀ ਭਲਾਈ ਕਰੇਂਗਾ ਬਿਨਾਂ ਕਿਸੇ ਲਾਭ ਤੇ, ਬਿਨਾਂ ਕਿਸੇ ਉਮੀਦ ਤੋਂ, ਤਦ ਹੀ ਗੁਰੂ ਤੈਨੂੰ 100 ਗੁਣਾ ਵਾਪਸ ਦੇਵੇਗਾ। ਅਤੇ ਜੋ ਵੀ ਮਨੁੱਖ ਆਪਣੇ ਮਾਪਿਆਂ ਦੀ, ਆਪਣੇ ਮਾਤਾ-ਪਿਤਾ ਦੀ ਸੇਵਾ ਨਹੀਂ ਕਰਦਾ ਅਤੇ ਬਾਹਰ ਜਾ ਕੇ ਦਾਨ ਪੁੰਨ ਕਰਦਾ ਹੈ, ਤਾਂ ਫਿਰ ਉਸ ਦਾ ਦਾਨ ਪੁੰਨ ਦਾ ਕੋਈ ਵੀ ਫਾਇਦਾ ਨਹੀਂ ਮਿਲਦਾ। ਪਰਮ ਪਿਤਾ ਪਰਮੇਸ਼ਵਰ ਉਸ ਬੰਦੇ ਉੱਪਰ ਆਪਣੀ ਮਿਹਰ ਨਹੀਂ ਕਰਦੇ। ਸਗੋਂ ਜੋ ਵਿਅਕਤੀ ਦਾਨ ਪੁੰਨ ਵੀ ਕਰਦਾ ਹੈ ਤੇ ਆਪਣੇ ਮਾਪਿਆਂ ਦੀ ਸੇਵਾ ਵੀ ਕਰਦਾ ਹੈ, ਤਾਂ ਉਸ ਵਿਅਕਤੀ ਦੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ।
ਪਰਮਾਤਮਾ ਜੀ ਅਜਿਹੇ ਵਿਅਕਤੀ ਨੂੰ ਆਪਣੀ ਛਾਇਆ ਹੇਠ ਰੱਖਦੇ ਹਨ। ਇਹ ਗੱਲ ਸੁਣ ਕੇ ਉਹ ਵਿਅਕਤੀ ਭਾਵੁਕ ਹੋ ਗਿਆ। ਸੰਤ ਜੀ ਨੇ ਕਿਹਾ, ਆਉਣ ਵਾਲੇ 40 ਦਿਨਾਂ ਤੱਕ ਇੱਕ ਭੁੱਖੇ ਜੀਵ ਨੂੰ ਖਾਣਾ ਦੇਣਾ ਹੈ। ਮੰਨ ਲਿਆ ਕਿ ਤੂੰ ਆਪਣੇ ਮਾਪਿਆਂ ਦੀ ਸੇਵਾ ਨਹੀਂ ਕੀਤੀ, ਤੇ ਫਿਰ ਅੱਜ ਤੋਂ ਬਾਅਦ ਤੂੰ ਇਹਨਾਂ ਭੁੱਖੇ ਜਾਨਵਰਾਂ ਦੀ ਸੇਵਾ ਕਰਨੀ ਹੈ। ਜੋ ਵੀ ਤੇਰੀ ਆਮਦਨ ਹੈ, ਚਾਹੇ ਉਹ ਵੱਧ ਹੈ ਚਾਹੇ ਉਹ ਘੱਟ ਹੈ, ਉਸ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ ਤੇ ਬਹੁਤੇ ਤੋਂ ਬਹੁਤਾ ਤੂੰ ਇਹਨਾਂ ਭੁੱਖੇ ਜੀਵ ਜੰਤੂਆਂ ਦੀ ਸੇਵਾ ਕਰਨੀ ਹੈ। ਤਾਂ ਇਹ ਸਭ ਸੁਣ ਕੇ ਇੱਕ ਹੋਰ ਆਦਮੀ ਉੱਠਿਆ ਤੇ ਪੁੱਛਣ ਲੱਗਾ, ਸੰਤ ਜੀ, ਇਹ ਦਾਨ ਪੁੰਨ ਤੇ ਅਸੀਂ ਇਹ ਸੇਵਾ ਕੀ ਸਿਰਫ ਮਨੁੱਖਾਂ ਦੀ ਹੀ ਕਰਨੀ ਹੈ ਜਾਂ ਫਿਰ ਜੀਵ ਜੰਤੂਆਂ ਦੀ ਕਰਨੀ ਹੈ? ਸੰਤ ਜੀ ਨੇ ਕਿਹਾ, ਮਨੁੱਖ ਆਪਣੇ ਲਈ ਕਮਾਉਂਦੇ ਹਨ, ਪਰ ਕੁੱਤਾ, ਗਊ, ਪੰਛੀ, ਇਹ ਪਰਮਾਤਮਾ ਦੇ ਜਿੰਨੇ ਵੀ ਜਾਨਵਰ ਹਨ, ਤਾਂ ਇਹ ਸਾਰੇ ਹੀ ਜੀਵ ਸਾਨੂੰ ਗੁਰੂ ਨੇ ਦਿੱਤੇ ਹਨ ਅਤੇ ਜੇਕਰ ਅਸੀਂ ਵੀ ਅਜਿਹੇ ਜੀਵ ਜੰਤੂ ਦੀ ਭੁੱਖ ਮਿਟਾਈਏ ਜੋ ਆਪਣੇ ਲਈ ਕਮਾਉਣ ਦੇ ਯੋਗ ਨਹੀਂ ਹੈ ਤੇ ਜੋ ਭੁੱਖਾ ਜਾਨਵਰ ਆਪਣੇ ਆਪ ਨਹੀਂ ਖਾ ਸਕਦਾ, ਤਦ ਪਰਮਪਿਤਾ ਪਰਮੇਸ਼ਵਰ ਜੀ ਸਾਡੇ ਤੇ ਕਿਰਪਾ ਕਰਦੇ ਹਨ। ਸੰਤ ਜੀ ਕਹਿਣ ਲੱਗੇ ਕਿ ਜਿੰਨੇ ਵੀ ਜੀਵ ਜੰਤੂ ਨੇ, ਇਹ ਸਾਰੇ ਪਰਮਾਤਮਾ ਨੇ ਬਣਾਏ ਹੋਏ ਨੇ ਅਤੇ ਉਹ ਇਹਨਾਂ ਸਾਰਿਆਂ ਦਾ ਰਖਵਾਲਾ ਹੈ, ਉਹ ਸਾਡਾ ਵੀ ਰਖਵਾਲਾ ਹੈ। ਅਤੇ ਜਦੋਂ ਅਸੀਂ ਉਸ ਪਰਮਾਤਮਾ ਦੇ ਬਣਾਏ ਹੋਏ ਜੀਵਾਂ ਦੀ ਸੇਵਾ ਕਰਦੇ ਹਾਂ, ਤਾਂ ਇੱਕ ਪ੍ਰਕਾਰ ਨਾਲ ਅਸੀਂ ਪਰਮਾਤਮਾ ਦੀ ਸੇਵਾ ਕਰਦੇ ਹਾਂ। ਜਦੋਂ ਅਸੀਂ ਉਸ ਦੇ ਬਣਾਏ ਜੀਵਾਂ ਦਾ ਪੇਟ ਭਰਦੇ ਹਾਂ, ਤਾਂ ਫਿਰ ਅਸੀਂ ਪਰਮਾਤਮਾ ਦਾ ਪੇਟ ਭਰਦੇ ਹਾਂ ਤੇ ਪਰਮਾਤਮਾ ਜੀ ਸਾਡੇ ਤੋਂ ਖੁਸ਼ ਹੋ ਜਾਂਦੇ ਨੇ। ਸੰਤ ਜੀ ਨੇ ਕਿਹਾ, ਜੇਕਰ ਕਿਸੇ ਨੂੰ ਰੋਜੀ ਰੋਟੀ ਦੀ ਤੰਗੀ ਹੋਵੇ, ਕਰਜ਼ਾ ਚੜ੍ਹਿਆ ਹੋਵੇ ਜਾਂ ਫਿਰ ਘਰ ਵਿੱਚ ਕਲੇਸ਼ ਹੋਣ, ਤਾਂ ਫਿਰ ਉਹ 40 ਦਿਨ ਕਿਸੇ ਭੁੱਖੇ ਜਾਨਵਰ ਨੂੰ, ਕਿਸੇ ਕੁੱਤੇ ਨੂੰ ਰੋਟੀ ਪਾ ਕੇ ਦੇਖੇ। ਉਹਨਾਂ ਨੇ ਕਿਹਾ, ਕੁੱਤੇ ਦੀ ਨਿਸ਼ਾਨੀ ਹੈ ਵਫਾਦਾਰੀ ਦੀ, ਸਬਰ ਦੀ ਤੇ ਰਿਜ਼ਕ ਦੀ। ਤੇ ਜਦੋਂ ਅਸੀਂ ਕਿਸੇ ਕੁੱਤੇ ਦਾ ਪੇਟ ਭਰਦੇ ਹਾਂ ਤੇ ਗੁਰੂ ਸਾਡੀ ਰਿਜ਼ਕ ਵਿੱਚ ਵਾਧਾ ਕਰਦੇ ਨੇ। ਸੰਗਤ ਜੀ, ਇਸ ਦੇ ਉਪਰੰਤ ਉਹ ਸੰਤ ਜੀ ਨੇ ਕਿਹਾ, ਜਦੋਂ ਕੋਈ ਮਨੁੱਖ ਕਿਸੇ ਹੋਰ ਦੀ ਭਲਾਈ ਕਰਦਾ ਹੈ ਤਾਂ ਪਰਮਾਤਮਾ ਦੀ ਕਿਰਪਾ ਉਸ ਉੱਪਰ ਆਪਣੇ ਆਪ ਹੋ ਜਾਂਦੀ ਹੈ, ਕਿਉਂਕਿ ਸੇਵਾ ਸਿਰਫ ਹੱਥੀਂ ਨਹੀਂ ਹੁੰਦੀ, ਦਿਲ ਨਾਲ ਵੀ ਹੁੰਦੀ ਹੈ। ਜਦੋਂ ਤੁਸੀਂ ਭੁੱਖੇ ਜੀਵ ਨੂੰ ਖਾਣਾ ਦਿੰਦੇ ਹੋ, ਕਿਸੇ ਗਰੀਬ ਦੀ ਮਦਦ ਕਰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੀਆਂ ਕੋਈ ਵੀ ਸਮੱਸਿਆਵਾਂ ਨੇ, ਦੁੱਖ ਪਰੇਸ਼ਾਨੀਆਂ ਨੇ, ਉਹ ਪਰਮਾਤਮਾ ਦੀ ਕਿਰਪਾ ਨਾਲ ਦੂਰ ਹੋ ਜਾਂਦੀਆਂ ਨੇ। ਸੰਤ ਜੀ ਕਹਿਣ ਲੱਗੇ, ਜਦੋਂ ਤੁਸੀਂ ਇੱਕ ਭੁੱਖੇ ਜੀਵ ਨੂੰ ਖਵਾਉਂਦੇ ਹੋ ਤਾਂ ਪਰਮਾਤਮਾ ਤੁਹਾਡੇ ਘਰ ਦੀਆਂ ਰੋਟੀਆਂ ਵਿੱਚ ਬਰਕਤ ਪਾ ਦਿੰਦੇ ਨੇ।
ਜਿਨ੍ਹਾਂ ਦੀ ਆਮਦਨ ਨਹੀਂ ਵੱਧਦੀ, ਜਦੋਂ ਉਹ 40 ਦਿਨ ਤੱਕ ਭੁੱਖੇ ਜੀਵਾਂ ਦੀ ਦੇਖਭਾਲ ਕਰਦੇ ਨੇ ਤਾਂ ਉਹਨਾਂ ਦੀਆਂ ਲੋੜਾਂ ਆਪਣੇ ਆਪ ਪੂਰੀਆਂ ਹੋਣ ਲੱਗਦੀਆਂ ਨੇ। ਸੰਤ ਜੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ ਕਿ ਮੈਂ ਕਦੇ ਨਹੀਂ ਦੇਖਿਆ ਜੋ ਗਰੀਬਾਂ ਨੂੰ ਖਵਾਉਂਦੇ ਨੇ, ਭੁੱਖਿਆਂ ਨੂੰ ਖਵਾਉਂਦੇ ਨੇ ਤੇ ਖੁਦ ਆਪ ਉਹ ਭੁੱਖੇ ਰਹਿ ਜਾਣ। ਸੰਗਤ ਜੀ, ਜੋ ਦੂਜਿਆਂ ਦਾ ਪੇਟ ਭਰਦਾ, ਫਿਰ ਪਰਮਾਤਮਾ ਉਸ ਵਿਅਕਤੀ ਦਾ ਪੇਟ ਆਪ ਭਰਦੇ ਨੇ। ਇਸ ਤੋਂ ਉਪਰੰਤ ਉਹਨਾਂ ਨੇ ਕਰਜ਼ੇ ਤੋਂ ਮੁਕਤ ਹੋਣ ਦਾ ਵੀ ਦੱਸਿਆ। ਕਈ ਲੋਕ ਆਖਦੇ ਨੇ ਕਿ ਅਸੀਂ ਕਰਜ਼ੇ ਨਾਲ ਦੱਬੇ ਹੋਏ ਹਾਂ, ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਹਰ ਪਾਸੇ ਸੰਕਟ ਹੀ ਸੰਕਟ ਹਨ। ਤਦ ਸੰਤ ਜੀ ਕਹਿਣ ਲੱਗੇ ਕਿ ਪੁੱਤ, ਕਿਸੇ ਭੁੱਖੇ ਨੂੰ ਖਵਾਉਣਾ ਸ਼ੁਰੂ ਕਰੋ। ਮੈਂ ਵਾਰ-ਵਾਰ ਇਹ ਗੱਲ ਤਾਂ ਕਹਿ ਹੀ ਰਿਹਾ ਹਾਂ, ਸਾਰੀਆਂ ਸਮੱਸਿਆਵਾਂ ਦਾ ਹੱਲ ਹੀ ਸੇਵਾ ਹੈ। ਜਦੋਂ ਤੁਸੀਂ ਬਿਨਾਂ ਕਿਸੇ ਲਾਲਚ ਦੇ ਕਿਸੇ ਭੁੱਖੇ ਦਾ ਪੇਟ ਭਰਦੇ ਹੋ ਤਾਂ ਸੰਗਤ ਜੀ, ਉਹ ਪਰਮਾਤਮਾ ਤੁਹਾਡੇ ਤੇ ਮਿਹਰ ਜ਼ਰੂਰ ਕਰਦਾ ਹੈ। ਫਿਰ ਸੰਤ ਜੀ ਘਰ ਦੇ ਕਲੇਸ਼ ਤੇ ਬੇਚੈਨੀ ਬਾਰੇ ਦੱਸਣ ਲੱਗੇ ਕਿ ਜਿਸ ਘਰ ਵਿੱਚ ਕਲੇਸ਼ ਹੁੰਦਾ ਤਾਂ ਫਿਰ ਉਹ ਘਰ ਹੌਲੀ-ਹੌਲੀ ਖਤਮ ਹੋਣ ਲੱਗਦਾ ਹੈ। ਪਰ ਜਿਸ ਘਰ ਵਿੱਚ ਦਾਨ ਪੁੰਨ, ਸੇਵਾ ਤੇ ਨਿਸ਼ਕਾਮ ਭਾਵਨਾ ਹੁੰਦੀ ਹੈ, ਉਸ ਘਰ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਸਦਾ ਹੀ ਸ਼ਾਂਤੀ ਬਣੀ ਰਹਿੰਦੀ ਹੈ। ਤੇ ਜੇਕਰ ਤੁਹਾਡੇ ਘਰ ਵਿੱਚ ਕਲੇਸ਼, ਝਗੜੇ ਹਨ, ਗੁੱਸਾ ਹੈ, ਤਾਂ ਫਿਰ 40 ਦਿਨਾਂ ਤੱਕ ਸੇਵਾ ਜ਼ਰੂਰ ਕਰਨੀ ਹੈ। ਸੇਵਾ ਦੇ ਨਾਲ ਨਾਲ ਪਰਮਾਤਮਾ ਦਾ ਵੀ ਸਹਾਰਾ ਲੈਣਾ ਹੈ। ਆਪਣੇ ਘਰ ਵਿੱਚ ਦੋਨੋਂ ਟਾਈਮ ਗੁਰਬਾਣੀ ਦਾ ਜਾਪ ਕਰਨਾ ਹੈ। ਤੇ ਜਿਨ੍ਹਾਂ ਸੰਗਤਾਂ ਨੂੰ ਮਨ ਦੀ ਸ਼ਾਂਤੀ ਨਹੀਂ ਮਿਲਦੀ, ਸੰਤ ਜੀ ਕਹਿੰਦੇ ਸੇਵਾ ਸਿਰਫ ਸੰਸਾਰਕ ਸੁੱਖ ਵਾਸਤੇ ਨਹੀਂ ਹੁੰਦੀ, ਇਹ ਆਤਮਿਕ ਸੁੱਖ ਲਈ ਵੀ ਹੁੰਦੀ ਹੈ। ਜਿਨ੍ਹਾਂ ਦੇ ਦਿਲ ਵਿੱਚ ਚਿੰਤਾ ਹੈ ਤੇ ਉਹ ਦਿਨ ਰਾਤ ਸੇਵਾ ਵਿੱਚ ਜੁੜ ਜਾਂਦੇ ਨੇ, ਉਹਨਾਂ ਦੇ ਮਨ ਦੀ ਅਸ਼ਾਂਤੀ ਹੌਲੀ-ਹੌਲੀ ਦੂਰ ਹੋਣ ਲੱਗ ਜਾਂਦੀ ਹੈ। ਹੋ ਸਕਦਾ ਹੈ ਤੁਸੀਂ ਕਿਸੇ ਮੰਦਭਾਗੀ ਜੀਵ ਦੀ ਭੁੱਖ ਮਿਟਾ ਕੇ ਗੁਰੂ ਦੀ ਕਿਰਪਾ ਨੂੰ ਤੁਰੰਤ ਨਾ ਵੇਖੋ, ਪਰ ਇਹ ਨਿਸ਼ਚਿਤ ਹੈ ਕਿ ਇੱਕ ਨਾ ਇੱਕ ਦਿਨ ਪਰਮਾਤਮਾ ਤੁਹਾਡੇ ਤੇ ਕਿਰਪਾ ਜ਼ਰੂਰ ਕਰਦਾ ਹੈ। ਸੰਗਤ ਜੀ, ਬਹੁਤ ਪਰਿਵਾਰ ਦੇ ਵਿੱਚ ਜੋ ਉੱਥੇ ਆਏ ਹੋਏ ਸੀ, ਉਹਨਾਂ ਦੀ ਜ਼ਿਆਦਾਤਰ ਸਮੱਸਿਆ ਬਿਮਾਰੀਆਂ ਨੂੰ ਲੈ ਕੇ ਸੀ ਕਿ ਉਹਨਾਂ ਦੇ ਘਰ ਵਿੱਚ ਬਿਮਾਰੀ ਬੜੀ ਹੈ, ਉਹਨਾਂ ਦੇ ਘਰ ਵਿੱਚ ਹਰ ਕੋਈ ਬਿਮਾਰ ਰਹਿੰਦਾ ਹੈ। ਸੰਤ ਜੀ ਨੇ ਕਿਹਾ ਕਿ ਕਈ ਵਾਰ ਮਨੁੱਖ ਤੋਂ ਆਪਣੀ ਤੰਦਰੁਸਤੀ ਨੂੰ ਲੈ ਕੇ ਬੜਾ ਚਿੰਤਾ ਵਿੱਚ ਰਹਿੰਦਾ ਹੈ, ਅਣਗਿਣਤ ਇਲਾਜ ਕਰਾਉਂਦਾ ਹੈ, ਪਰ ਫਿਰ ਵੀ ਸੁਧਾਰ ਨਹੀਂ ਆਉਂਦਾ। ਜੇ ਕੋਈ ਸੇਵਾ ਵਿੱਚ ਜੁੜ ਜਾਵੇ, 40 ਦਿਨ ਤੱਕ ਦਾਨ ਪੁੰਨ ਕਰੇ, ਤਾਂ ਉਹਨਾਂ ਦੀਆਂ ਬਿਮਾਰੀਆਂ ਆਪਣੇ ਆਪ ਦੂਰ ਹੋਣ ਲੱਗਦੀਆਂ ਨੇ। ਸੰਤ ਜੀ ਕਹਿੰਦੇ ਸੇਵਾ ਮਨੁੱਖ ਨੂੰ ਨਿਮਰ ਬਣਾਉਂਦੀ ਹੈ, ਅੰਦਰੋਂ ਸ਼ੁੱਧ ਕਰਦੀ ਹੈ ਅਤੇ ਗੁਰੂ ਦੀ ਕਿਰਪਾ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਪਰਮਾਤਮਾ ਦੀ ਰਜ਼ਾ ਵਿੱਚ ਰਹੋ, ਨਿਸ਼ਕਾਮ ਸੇਵਾ ਕਰੋ ਤੇ ਦੇਖੋ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰੀ ਬਦਲਾਵ ਆਉਂਦੇ ਨੇ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖਿਓ।